ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਚੌਥਾ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੇ ਤੇਹਾ ਫਲ ਪਾਏ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਤਿਗੁਰ ਧਰਤੀ ਧਰਮ ਹੈ, ਇੱਥੇ ਵਿਸਰਾਮ ਹੈ। ਤਿਸ ਵਿੱਚ ਜੇਹਾ ਕੋ ਬੀਜੇ ਤੇਹਾ ਫਲ ਪਾਏ।
ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰਸਿੱਖੀ ਅੰਮ੍ਰਿਤ ਬੀਜਿਆ, ਇੱਥੇ ਵਿਸਰਾਮ ਹੈ। ਤਿਨ ਅੰਮ੍ਰਿਤ ਫਲ, ਇੱਥੇ ਠਮਕ, ਹਰ ਪਾਏ।
ਓਨਾ ਹਲਤ ਪਲਤ ਮੁਖ ਉਜਲੇ, ਓਏ ਹਰ ਦਰਗਹਿ ਸੱਚੀ ਪੈਨਾਏ। ਇਕਨਾ ਅੰਦਰ ਖੋਟ ਨਿਤ ਖੋਟ ਕਮਾਵਹਿ।
ਇੱਥੇ ਵਿਸਰਾਮ ਲਾਉਣਾ ਹੈ। ਇਕਨਾ, ਇਕਨਾ ਨੰਨੇ ਦੇ ਹਲੰਤ ਹੈ, ਭਾਰਾ ਬੋਲਣਾ ਹੈ। ਇਕਨਾ ਅੰਦਰ ਖੋਟ, ਇੱਥੇ ਠਮਕ, ਨਿਤ ਖੋਟ ਕਮਾਵੈ ਹੈ।
ਓਹ ਜਿਹਾ ਬੀਜੇ ਤੇਹਾ ਫਲ ਖਾਏ। ਜਾ ਸਤਿਗੁਰ ਸਰਾਫ ਨਦਰ ਕਰ ਦੇਖਾ, ਸੁਆਵਗੀਰ ਸਭ ਉਗੜ ਆਏ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜਾ ਸਤਿਗੁਰ ਸਰਾਫ, ਇੱਥੇ ਠਮਕ, ਨਦਰ ਕਰ ਦੇਖੈ, ਇੱਥੇ ਵਿਸਰਾਮ। ਸੁਆਬ ਗੀਰ ਬੋਲਣਾ ਹੈ, ਸੁਆਬ ਵਗੀਰ ਨਹੀਂ ਕਹਿਣਾ। ਸੁਆਬ ਇੱਥੋਂ ਡੈਸ਼ ਦੇਣੀ ਹੈ ਵਾਵੇ ਤੋਂ। ਸੁਆਬ ਗੀਰ ਪਾਠ ਇਕੱਠਾ ਹੀ ਹੈ, ਯਾਨੀ ਸੁਆਬ ਗੀਰ ਦਾ ਅਰਥ ਹੈ ਮਤਲਬੀ, ਖੁਦਗਰਜ਼ ਜਿਹੜੇ ਇਨਸਾਨ ਹਨ, ਸਵਾਰਥੀ। ਸੁਆਬ ਗੀਰ ਸਭ ਉਗੜ ਆਏ। ਉਗੜ ਗੱਗੇ ਨਾਲ ਨਹੀਂ ਬੋਲਣਾ, ਘੱਗੇ ਨਾਲ ਉਚਾਰਨ ਕਰਨਾ। ਉਗੜ ਕਸ ਕੇ ਉਚਾਰਨ ਕਰਨਾ।
ਓਏ ਜਿਹਾ ਚਿਤਵਹਿ ਨਿਤ ਤੇਹਾ ਪਾਇਨ, ਓਏ ਤੇਹੋ ਜਿਹੇ ਦਈਏ ਵਜਾਏ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਓਏ, ਇੱਥੇ ਯਮਕ ਹੈ। ਜੇਹਾ ਚਿਤਵ ਹੈ ਨਿਤ ਤੇਹਾ ਪਾਇਨ, ਇੱਥੇ ਪਾਇਨ ਤੇ ਵਿਸਰਾਮ ਹੈ। ਓਏ ਜੇਹਾ ਚਿਤਵ ਹੈ ਨਿਤ ਤੇਹਾ ਪਾਇਨ। ਓਏ ਇੱਥੇ ਯਮਕ ਹੈ। ਤੇਹੋ ਜਿਹੇ ਦਈਏ ਵਜਾਏ, ਇਸ ਨੂੰ ਦਈਏ ਉਚਾਰਨ ਕਰਨਾ। ਦੱਦਾ ਈੜੀ ਬਿਹਾਰੀ ਈੜੀ ਸਿਹਾਰੀ, ਦਈਏ, ਇਸ ਤਰ੍ਹਾਂ ਬੋਲ।
ਨਾਨਕ ਦੁਹੀ ਸ੍ਰੀ ਖਸਮ ਆਪੇ ਵਰਤੈ।
ਦੋਹੀ ਨਹੀਂ ਬੋਲਣਾ, ਦੁਹੀ ਸਿਰੀ ਉਚਾਰਨ ਕਰਨਾ। ਨਾਨਕ ਦੁਹੀ ਸਿਰੀ ਖਸਮ ਆਪੇ ਵਰਤੈ।
ਨਿਤ ਕਰ ਕਰ ਦੇਖੈ ਚਲਤ ਸਬਾਏ।
ਹਾਂ, ਚਲਤ ਪੋਲਾ ਹੀ ਉਚਾਰਨ ਕਰਨਾ।
ਮਹੱਲਾ ਚੌਥਾ। ਇੱਕ ਮਨ ਇੱਕ ਵਰਤਦਾ, ਜਿਤ ਲੱਗਾ ਸੋ ਥਾਇ ਪਾਇ। ਕੋਈ ਗੱਲਾ ਕਰੇ ਕਨੇਰੀਆ।
ਕੋਈ ਗੱਲਾ ਕਰੇ ਕਨੇਰੀਆ।
ਕੋਈ ਗੱਲਾ ਕਰੇ ਕਨੇਰੀਆ, ਜੇ ਘਰ ਵਥ ਹੋਵੈ ਸਾਈ ਖਾਏ। ਬਿਨ ਸਤਗੁਰ ਸੋਝੀ ਨਾ ਪਵੈ, ਅਹੰਕਾਰ ਨ ਵਿੱਚਹੁ ਜਾਏ।
ਅਹੰਕਾਰ ਨ ਵਿੱਚ ਹੋ ਜਾਏ।
ਅਹੰਕਾਰੀਆ ਨੋ ਦੁਖ ਭੁਖ ਹੈ, ਹੱਥ ਤੱਡਹਿ ਘਰ ਘਰ ਮੰਗਾਏ।
ਅਹੰਕਾਰੀਆਂ ਨੂੰ ਦੁੱਖ ਭੁੱਖ ਹੈ, ਇੱਥੇ ਵਿਸਰਾਮ ਹੈ। ਹੱਥ ਤੱਡਾ ਹੈ, ਇਹ ਦੋਵੇਂ ਪਦ ਜਿਹੜੇ ਨੇ ਕਸ ਕੇ ਬੋਲਨੇ ਆ, ਹੱਥ ਟੱਡਾ ਹੈ ਨਹੀਂ ਬੋਲਣਾ। ਹੱਥ ਤੱਡਾ ਹੈ ਘਰ ਘਰ ਮੰਗਾਏ।
ਕੂੜ ਠੱਗੀ ਗੁੱਜੀ ਨਾ ਰਹੈ,
ਕੂੜ ਠੱਗੀ, ਇੱਥੇ ਠਮਕ, ਗੁੱਝੀ ਨਾ ਰਹੈ।
ਮੁਲੰਮਾ ਪਾਜ ਲਹਿ ਜਾਏ।
ਮਲੰਮਾ ਪਾਜ ਲਹਿ ਜਾਏ।
ਜਿਸ ਹੋਵੈ ਪੂਰਬ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ।
ਤਿਸ ਸਤਿਗੁਰ ਮਿਲੈ ਪ੍ਰਭ ਆਏ।
ਜੋ ਲੋਹਾ ਪਾਰਸ ਭੇਟੀਐ, ਮਿਲ ਸੰਗਤ ਸਵਰਨ ਹੋਇ ਜਾਏ। ਜਨ ਨਾਨਕ ਕੇ ਪ੍ਰਭ ਤੂੰ ਧਣੀ, ਜੋ ਭਾਵੈ ਤਿਵੈ ਚਲਾਏ। ਪੌੜੀ। ਜਿਨ ਹਰ ਹਿਰਦੈ ਸੇਵਿਆ, ਤਿਨ ਹਰ ਆਪ ਮਿਲਾਏ। ਗੁਣ ਕੀ ਸਾਜ ਤਿਨ ਸਿਉ ਕਰੀ, ਸਭ ਅਵਗਣ ਸ਼ਬਦ ਜਲਾਏ। ਔਗੁਣ ਔਗਣ ਵਿਕਣ ਪੱਲਰੀ, ਜਿਸ ਦੇਹ ਸੋ ਸੱਚੇ ਪਾਏ।
ਔਗਣ ਵਿਕਣ ਪੱਲਰੀ, ਵਿਕਣ ਪੋਲਾ ਬੋਲਣਾ, ਪੱਲਰੀ ਕਸ ਕੇ ਬੋਲਣਾ। ਔਗਣ ਵਿਕਣ ਪੱਲਰੀ ਜਿਸ ਦੇਹ ਸੋ ਸੱਚੇ ਪਾਏ।
ਬਲਿਹਾਰੀ ਗੁਰ ਆਪਣੇ, ਜਿਨ ਔਗਣ ਮੇਟ ਗੁਣ ਪ੍ਰਗਟੀ ਆਏ।
ਹਾਂ, ਜਿਨ ਔਗਣ ਮੇਟ, ਇੱਥੇ ਠਮਕ, ਗੁਣ ਪ੍ਰਗਟੀ ਆਏ। ਤੇ ਪ੍ਰਗਟੀ ਆਏ ਜਿਹੜਾ ਪਾਠ ਹੈ ਕਰਨਾ ਇਕੱਠਾ ਹੀ ਹੈ, ਪਰ ਪ੍ਰਗਟੀ ਆਏ ਨਹੀਂ ਬੋਲਣਾ, ਹੇਠਾਂ ਰਾਰਾ ਲਾ ਕੇ ਪ੍ਰਗਟੀ ਆਏ।
ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਆਲਾਏ।
ਸ਼ਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਆਨ ਦਿਨ ਹਰ ਜੋ ਆਨ ਦਿਨ ਹਰ ਹਰ ਨਾਮ ਧਿਆਵੈ, ਹਰ ਹਰ ਨਾਮ ਰਮਤ ਸੁਚ ਸੰਜਮ। ਰਮਤ ਪਦ ਤੇ ਠਮਕ ਲਾ ਦੋ। ਹਰ ਹਰ ਨਾਮ ਰਮਤ ਸੁਚ ਸੰਜਮ, ਹਰ ਨਾਮੇ ਹੀ ਤ੍ਰਿਪਤਾਵੈ। ਹਰ ਨਾਮ ਤਾਣ ਹਰ ਨਾਮ ਦੀਵਾਨ, ਹਰ ਨਾਮੋ ਰਖ ਕਰਾਵੈ। ਰਖ ਕਸ ਕੇ ਬੋਲਣਾ। ਜੋ ਚਿਤ ਲਾਏ ਪੂਜੇ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦਿਵਾਵੈ। ਫੇਰ ਉਹ ਵੇਲਾ ਉਸ ਹੱਥ ਨਾ ਆਵੈ। ਉਹ ਆਪਣਾ ਉਹ ਆਪਣਾ ਬੀਜਿਆ ਆਪੇ ਖਾਵੈ। ਨਰਕ ਘੋਰ ਮੁਹਿ ਕਾਲੈ ਖੜਿਆ, ਜਿਉ ਤਸਕਰ ਪਾਏ ਗਲਾਵੈ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਨਰਕ ਘੋਰ ਇਸ ਨੂੰ ਉਚਾਰਨ ਕਰਨਾ ਹੈ, ਮੋਹ ਛੇਤੀ ਬੋਲਣਾ। ਮੋਹ ਕਾਲੈ ਪੋਲਾ ਉਚਾਰਨ ਕਰਨਾ ਹੈ, ਖੜਿਆ ਪਦ ਵੀ ਪੋਲਾ ਉਚਾਰਨ ਕਰਨਾ ਹੈ। ਨਰਕ ਘੋਰ ਮੁਹਿ ਕਾਲੈ ਖੜਿਆ, ਇੱਥੇ ਵਿਸਰਾਮ। ਜਿਉ ਇੱਥੇ ਯਮਕ ਹੈ, ਤਸਕਰ ਪਾਏ ਗਲਾਵੈ। ਫਿਰ ਸਤਿਗੁਰ ਕੀ ਸਰਣੀ ਪਵੈ ਤਾ ਉਬਰੈ, ਜਾ ਹਰ ਹਰ ਨਾਮ ਧਿਆਵੈ। ਹਰ ਬਾਤਾ ਆਖ ਸੁਣਾਏ ਨਾਨਕ, ਹਰ ਕਰਤੇ ਏਵੈ ਭਾਵੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਬਾਤਾ ਆਖ ਸੁਣਾਏ ਨਾਨਕ, ਇੱਥੇ ਵਿਸਰਾਮ ਲਾਉਣਾ। ਹਰ ਕਰਤੇ ਏਵੈ ਭਾਵੈ। ਮਹੱਲਾ ਚੌਥਾ। ਪੂਰੇ ਗੁਰ ਕਾ ਹੁਕਮ ਨ ਮੰਨੈ, ਉਹ ਮਨਮੁਖ ਅਗਿਆਨ ਮੁੱਠਾ ਬਿਖ ਮਾਇਆ। ਉਸ ਅੰਦਰ ਕੂੜ ਕੂੜੋ ਕਰ ਬੁੱਝੈ, ਅਣਹੋਦੇ ਝਗੜੇ ਦਈਏ ਉਸ ਦਾ ਗਲ ਪਾਇਆ। ਇਹ ਵੀ ਪਾਠ ਧਿਆਨ ਨਾਲ ਵਿਸਰਾਮ ਯਾਦ ਰੱਖਣਾ ਹੈ। ਉਸ ਅੰਦਰ ਕੂੜ, ਇੱਥੇ ਠਮਕ ਹੈ, ਕੂੜੋ ਕਰ ਬੁੱਝੈ, ਇੱਥੇ ਵਿਸਰਾਮ ਹੈ। ਅਣਹੋਦੇ ਝਗੜੇ, ਇੱਥੇ ਠਮਕ, ਦਈਏ ਉਸ ਦਾ ਗਾਲ ਪਾਇਆ, ਇਸ ਨੂੰ ਦਈਏ ਉਚਾਰਨ ਕਰਨਾ ਹੈ। ਦਈਏ ਉਸ ਦਾ ਗਾਲ ਪਾਇਆ, ਗਾਲ ਪਦ ਜਿਹੜਾ ਪੋਲਾ ਬੋਲਣਾ। ਉਹ ਗੱਲ ਫਰੋਸੀ ਕਰੇ ਬਹੁ ਤੇਰੀ, ਇਹ ਗੱਲ ਪਦ ਜਿਹੜਾ ਨਾ ਕਸ ਕੇ ਬੋਲਣਾ। ਉਹ ਗੱਲ ਫਰੋਸੀ ਕਰੇ ਬਹੁ ਤੇਰੀ, ਉਸ ਦਾ ਬੋਲਿਆ ਕਿਸੈ ਨਾ ਭਾਇਆ। ਉਹ ਘਰ ਘਰ ਹੰਢੈ ਜਿਉ ਰੰਨ ਦੁਹਾਗਣ। ਇਹ ਵੀ ਪਾਠ ਧਿਆਨ ਨਾਲ ਬੋਲਣਾ। ਉਹ ਘਰ ਘਰ ਹੰਢੈ, ਢੱਡੇ ਨਾਲ ਉਚਾਰਨ ਕਰਨਾ, ਹੰਢੈ ਨਹੀਂ ਕਹਿਣਾ, ਹੰਢੈ, ਇੱਥੇ ਠਮਕ ਹੈ। ਜਿਉ ਰੰਨ ਦੁਹਾਗਣ, ਦੁਹਾਗਣ ਦੇ ਜਿਹੜਾ ਹੋੜਾ ਵੀ ਆ ਔਂਕੜ ਵੀ ਆ, ਦਰਮਿਆਨਾ ਜਿਹਾ ਬੋਲ ਜਾਣਾ ਦੁਹਾਗਣ।
ਉਹ ਘਰ ਘਰ ਹੰਡੈ ਜੋ ਰਨ ਦੁਹਾਗਣ, ਉਸ ਨਾਲ ਮੂੰਹ ਜੋੜੇ ਉਸ ਵੀ ਲੱਛਣ ਲਾਇਆ। ਗੁਰਮੁਖ ਹੋਏ ਸੋ ਅਲਿਪਤੋ ਵਰਤੈ, ਉਸ ਦਾ ਪਾਸ ਛੱਡ ਗੁਰ ਪਾਸ ਬਹਿ ਜਾਇਆ। ਜੋ ਗੁਰ ਗੋਪੇ ਆਪਣਾ ਸੋ ਭਲਾ ਨਾਹੀ ਪੰਚਹੁ। ਇੱਥੇ ਵਿਸਰਾਮ ਲਾਉਣਾ, ਜਿਹੜੀ ਠਮਕ ਹੁੰਦੀ ਨਾ ਉੱਥੇ ਥੋੜਾ ਜਿਹਾ ਇਸ਼ਾਰਾ ਹੀ ਦੇਣਾ ਹੁੰਦਾ। ਜੋ ਗੁਰ ਗੋਪੇ ਆਪਣਾ, ਇੱਥੇ ਠਮਕ, ਸੋ ਭਲਾ ਨਾਹੀ ਪੰਚਹੁ, ਇੱਥੇ ਜਾ ਜ਼ਿਆਦਾ ਰੁਕਣਾ। ਓਨ ਲਾਹਾ ਮੂਲ ਸਭ ਗਵਾਇਆ, ਪਹਿਲਾ ਆਗਮ ਨਿਗਮ ਨਾਨਕ ਆਖ ਸੁਣਾਏ। ਪੂਰੇ ਗੁਰ ਕਾ ਬਚਨ ਉੱਪਰ ਆਇਆ। ਗੁਰ ਸਿੱਖਾ ਵਡਿਆਈ ਭਾਵੈ ਗੁਰ ਪੂਰੇ ਕੀ, ਮਨ ਮੁਖਾ ਉਹ ਵੇਲਾ ਹੱਥ ਨਾ ਆਇਆ। ਪੌੜੀ। ਸੱਚ ਸੱਚਾ ਸਭ ਦੂ ਵੱਡਾ ਹੈ, ਸੋ ਲਏ ਜਿਸ ਸਤਿਗੁਰ ਟਿੱਕੇ। ਸੋ ਸਤਿਗੁਰ ਜੇ ਸੱਚ ਧਿਆਇਦਾ, ਸੱਚ ਸੱਚਾ ਸਤਿਗੁਰ ਇੱਕੇ। ਸੋਈ ਸਤਿਗੁਰ ਪੁਰਖ ਹੈ, ਜਿਨ ਪੰਜੇ ਦੂਤ ਕੀਤੇ ਵਸ ਛਿੱਕੇ। ਵਸ ਪਦ ਕਸ ਕੇ ਬੋਲਣਾ, ਛਿੱਕੇ ਪਦ ਵੀ ਕਸ ਕੇ ਉਚਾਰਨ ਕਰਨਾ। ਜੇ ਬਿਨ ਸਤਿਗੁਰ ਸੇਵੇ ਆਪ ਗਣਾਏ ਦੇ, ਤਿਨ ਅੰਦਰ ਕੂੜ ਫਿੱਟ ਫਿੱਟ ਮੋਹ ਫਿੱਕੇ। ਤਿਨ ਅੰਦਰ ਕੂੜ ਫਿੱਟ ਫਿੱਟ ਮੋਹ ਫਿੱਕੇ। ਓਏ ਬੋਲੇ ਕਿਸੈ ਨਾ ਭਾਵਨੀ, ਮੋਹ ਕਾਲੇ ਸਤਿਗੁਰ ਤੇ ਚੁੱਕੇ।
ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਕਾ ਸਭ ਖੇਤ ਹੈ, ਹਰ ਆਪ ਕਿਰਸਾਣੀ ਲਾਇਆ। ਗੁਰਮੁਖ ਬਖਸ਼ ਜਮਾਈਅਨ, ਮਨ ਮੁਖੀ ਮੂਲ ਗਵਾਇਆ।
ਹਾਂਜੀ, ਗੁਰਮੁਖ ਬਖਸ਼ ਜਮਾਈਅਨ ਮਨ ਮੁਖੀ ਮੂਲ ਗਵਾਇਆ।
ਸਭ ਕੋ ਬੀਜੇ ਆਪਣੇ ਭਲੇ ਨੂੰ, ਹਰ ਭਾਵੈ ਸੋ ਖੇਤ ਜਮਾਇਆ। ਗੁਰ ਸਿੱਖੀ ਹਰ ਅੰਮ੍ਰਿਤ ਬੀਜਿਆ, ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ।
ਹਾਂਜੀ, ਹਰ ਅੰਮ੍ਰਿਤ ਨਾਮ ਇੱਥੇ ਠਮਕ ਲਾ ਦੇਣੀ ਹੈ, ਫਲ ਅੰਮ੍ਰਿਤ ਪਾਇਆ।
ਜਮ ਚੂਹਾ ਕਿਰਸ ਜਮ ਚੂਹਾ ਕਿਰਸ ਨਿਤ ਕੁਰਕਦਾ।
ਹਾਂਜੀ, ਜਾਮ ਚੂਹਾ ਕਿਰਸ ਨਿਤ ਕੁਰਕਦਾ।
ਹਰ ਕਰਤਾ ਮਾਰ ਕਢਾਇਆ।
ਹਰ ਕਰਤੈ ਮਾਰ ਕਢਾਇਆ।
ਕਿਰਸਾਣੀ ਜੰਮੀ ਭਾਉ ਕਰ।
ਕਿਰਸਾਣੀ ਜੰਮੀ ਭਾਵ ਕਰ।
ਕਿਰਸਾਣੀ ਜੰਮੀ ਭਾਉ ਕਰ, ਹਰ ਬੋਹਲ ਬਖਸ ਜਮਾਇਆ।
ਹਰ ਬੋਹਲ ਨਹੀਂ ਕਹਿਣਾ, ਹਰ ਤੇ ਯਮਕ ਲਾ ਦੇਣੀ ਹੈ। ਹਰ ਬੋਹਲ ਬਖਸ਼ ਜਮਾਇਆ।
ਕਿਰਸਾਣੀ ਜੰਮੀ ਭਾਉ ਕਰ, ਹਰ ਬੋਹਲ ਬਖਸ ਜਮਾਇਆ। ਤਿਨ ਕਾ ਕਾੜਾ ਅੰਦੇਸਾ ਸਭ ਲਾਹਿਓਨ, ਜਿਨੀ ਸਤਿਗੁਰ ਪੁਰਖ ਤੇ ਆਇਆ। ਜਨ ਨਾਨਕ ਨਾਮ ਅਰਾਧਿਆ, ਆਪ ਤਰਿਆ ਸਭ ਜਗਤ ਤਰਾਇਆ। ਮਹੱਲਾ ਚੌਥਾ। ਸਾਰਾ ਦਿਨ ਲਾਲਚ ਅਟਿਆ, ਮਨਮੁਖ ਹੋਰੇ ਗੱਲਾ।
ਮਨਮੁਖ ਹੋਰੇ ਗੱਲਾ, ਮਨਮੁਖ ਪਦ ਤੇ ਯਮਕ ਹੈ।
ਰਾਤੀ ਉਗੈ ਦੱਬਿਆ, ਨਵੇ ਸੋਤ ਸਭ ਢਿੱਲਾ।
ਹਾਂ, ਇਹ ਵੀ ਵਿਸਰਾਮ ਯਾਦ ਰੱਖਣਾ। ਰਾਤੀ ਊਗੈ ਦੱਬਿਆ, ਇੱਥੇ ਵਿਸਰਾਮ ਹੈ। ਨਵੇ ਸੂਤ ਸਭ ਢਿੱਲਾ, ਢਿੱਲਾ ਪਦ ਕਸ ਕੇ ਉਚਾਰਨ ਕਰਨਾ।
ਮਨ ਮੁਖਾ ਦੈ ਸਿਰ ਜੋਰਾ ਅਮਰ ਹੈ।
ਇੱਥੇ ਵਿਸਰਾਮ ਹੈ। ਮਨਮੁਖਾ ਦੈ ਸਿਰ ਜੂਰਾ ਅਮਰ ਹੈ।
ਨਿਤ ਦੇਵਹਿ ਭਲਾ।
ਭੱਲਾ, ਇਹ ਵੀ ਕਸ ਕੇ ਹੀ ਪਦ ਉਚਾਰਨ ਕਰਨਾ।
ਮਨ ਮੁਖਾ ਦੈ ਸਿਰ ਜੋਰਾ ਅਮਰ ਹੈ, ਨਿਤ ਦੇਵਹਿ ਭੱਲਾ।
ਭੱਲਾ ਯਾਨੀ ਤਰਕਾਂ ਦੇ ਨੇਜੇ ਮਾਰਨੇ। ਹਾਂਜੀ, ਇਸ ਤਰ੍ਹਾਂ ਅਰਥ।
ਜੋਰਾ ਦਾ ਆਖਿਆ ਪੁਰਖ ਕਮਾਵਦੇ, ਸੇ ਅਪਵਿੱਤ ਅਮੇਦ ਖਲਾ।
ਹਾਂ, ਖਲਾ ਪੋਲਾ ਬੋਲਣਾ, ਇਹਨੂੰ ਖੱਲਾ ਨਹੀਂ ਕਹਿਣਾ, ਖਲਾ ਨਾਮ ਮੂਰਖ ਦਾ ਹੁੰਦਾ।
ਕਾਮ ਵਿਆਪੇ ਕੁਸੁੱਧ ਨਰ, ਸੇ ਜੋਰਾ ਪੁੱਛ ਚੱਲਾ।
ਕਾਮ ਵਿਆਪੇ ਕੁਸੁੱਧ ਨਰ, ਕਸੁੱਧ ਨਹੀਂ ਬੋਲਣਾ, ਕੱਕੇ ਔਂਕੜ ਵੀ ਹੈ। ਕੁਸੁੱਧ ਨਰ ਸੇ ਜੋਰਾ ਪੁੱਛ ਚੱਲਾ।
ਸਤਿਗੁਰ ਕੈ ਆਖਿਆ ਜੋ ਚੱਲੈ, ਸੋ ਸਤਪੁਰਖ ਭਲ ਭਲਾ।
ਇਹ ਪੋਲੇ ਹੀ ਪਦ ਉਚਾਰਨ ਕਰਨੇ ਹਨ। ਸਤਿਗੁਰ ਕੈ ਆਖਿਆ ਜੋ ਚੱਲੈ, ਇੱਥੇ ਵਿਸਰਾਮ, ਸੋ ਸਤਪੁਰਖ ਭਾਲ ਭਲਾ।
ਜੋਰਾ ਪੁਰਖ ਸਭ ਆਪ ਉਪਾਇਨ, ਹਰ ਖੇਲ ਸਭ ਖਿਲਾ।
ਹਾਂਜੀ, ਇਹ ਪੋਲੇ ਹੀ ਉਚਾਰਨ ਕਰਨਾ ਹੈ। ਜੋਰਾ ਪੁਰਖ ਸਭ ਆਪ ਉਪਾਇਨ, ਇੱਥੇ ਵਿਸਰਾਮ, ਹਰ ਖੇਲ ਸਭ ਖਿਲਾ।
ਸਭ ਤੇਰੀ ਬਣਤ ਬਣਾਵਣੀ।
ਨਾਣੇ ਦੋਵੇਂ ਬਣਾਵਣੀ।
ਸਭ ਤੇਰੀ ਬਣਤ ਬਣਾਵਣੀ ਨਾਨਕ ਭਲ ਭਲਾ।
ਭਲ ਭਲਾ ਵੀ ਪੋਲੇ ਹੀ ਪਦ ਉਚਾਰਨ ਕਰਨੇ।
ਪੌੜੀ। ਤੂੰ ਵੇ ਪ੍ਰਵਾਹ ਅਥਾਹੁ ਹੈ ਅਤੁੱਲ ਕਿਉ ਤੁਲੀਐ।
ਅਤੁੱਲ ਕਿਉ ਤੁਲੀਐ।
ਸੇ ਵੱਡ ਭਾਗੀ ਜੇ ਤੁਧ ਧਿਆਏ ਦੇ।
ਸੇ ਵੱਡ ਭਾਗੀ ਇਕੱਠਾ ਨਹੀਂ ਕਹਿਣਾ, ਸੇ ਵੱਡ ਭਾਗੀ ਜੇ ਤੁਧ ਧਿਆਏ ਦੇ।
ਸੇ ਵੱਡ ਭਾਗੀ ਜੇ ਤੁਧ ਧਿਆਏ ਦੇ। ਜਿਨ ਸਤਿਗੁਰ ਮਿਲੀਐ। ਸਤਿਗੁਰ ਕੀ ਬਾਣੀ ਸਤ ਸਰੂਪ ਹੈ ਗੁਰਬਾਣੀ ਬਣੀਐ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ।
ਸਤਿਗੁਰ ਕੀ ਰੀਸੈ, ਸਤਿਗੁਰ ਕੀ ਰੀਸੈ ਹੋਰ ਕੱਚ ਪਿੱਚ ਬੋਲਦੇ। ਹਾਂਜੀ, ਕੱਚ ਪਿੱਚ।
ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ। ਸੇ ਕੂੜਿਆਰ ਕੂੜੇ ਝੜ ਪੜੀਐ।
ਪੜੀਐ ਪੋਲਾ ਬੋਲਣਾ। ਸੇ ਕੂੜਿਆਰ ਕੂੜੇ ਝਾੜ ਪੜੀਐ।
ਉਹਨਾਂ ਅੰਦਰ ਹੋਰ ਮੁਖ ਹੋਰ ਹੈ।
ਇਹ ਉਹਨਾਂ ਬੋਲਣਾ, ਨੰਨੇ ਦੇ ਹੇਠਾਂ ਹਲੰਤ ਲੱਗਿਆ ਭਾਰਾ। ਉਹਨਾਂ ਅੰਦਰ ਹੋਰ ਮੁਖ ਹੋਰ ਹੈ।
ਬਿਖ ਮਾਇਆ ਨੂੰ ਝੱਖ ਮਰਦੇ ਕੜੀਐ।
ਕੜੀਐ ਪੋਲਾ ਹੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।